ਬੋਲੇ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਕਾਈ ਨਖਰੋ ਦੇ ਬਾਹਰ ਨੀ ਬੰਬੀਹਾ ਬੋਲੇ, ਬੋਲੇ ਨਾ ਬੋਲੇ ਸਾਰੀ ਆਦੀ ਸੀ ਗਾਜਰ ਟੱਪ ਗਈਆਂ ਬਾਰਡਰ, ਉਹ ਤਾਂ ਮੋਦੀ ਨੇ ਰੱਖ ਲਈਆਂ ਨੀ ਦਾਦਕੀਆਂ, ਉਹ ਤਾਂ ਮੋਦੀ ਨੇ ਰੱਖ ਲਈਆਂ ਨੀ ਤੇਰੀਆਂ ਦਾਦਕੀਆਂ।
ਕਿੰਨੇ ਹੈ? ਆਪਾਂ ਦੇਖ ਕਿੰਨੇ ਆ, ਉਹ ਦੇਖ ਕਿੰਨੇ ਆ। ਤੂੰ ਹੀ ਕੁਆਲਿਟੀ, ਹਾਂ ਤੂੰ ਹੀ ਕੁਆਲਿਟੀ ਮੀਨਸ ਕੁਆਂਟੀਟੀ ਨਾਟ। ਕੁੱਤੇ ਨੂੰ ਸਾਈਡ ਕਰੀ ਮਾੜਾ ਜਿਹਾ।
ਕੋਈ ਨਾ, ਕੁੱਤਾ ਵੀ ਫੈਮਿਲੀ ਦਾ ਪਾਰਟ।
ਤੇ ਹੈਲੋ ਗਾਇਸ, welcome ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਪਾਂ ਅੱਜ ਚੱਲ ਪਏ ਸਾਰੇ ਜਾਣੇ, ਚੱਲੇ ਅਸੀਂ ਆ ਗਏ ਵਿਆਹ ਤੇ ਚੱਲੇ ਆ ਸਾਰੇ ਜਾਣੇ।
ਕੈਨੇਡਾ ਨੂੰ,
ਵਿਆਹ ਕਿਹਦਾ ਓਪਨ?
ਜਿਹੜਾ ਹੈਗਾ ਪਟਿਆਲੇ ਜੀ।
ਪਟਿਆਲੇ 'ਚ ਹੀ ਵਿਆਹ ਆ, ਪਟਿਆਲੇ ਮੈਂ ਦੱਸਦੀ।
ਹੁਣ ਆਪਾਂ ਪਟਿਆਲੇ ਨਿਕਲੇ ਆ।
ਦੇਖੋ ਇਹ ਕੀ ਕਿਹੜਾ ਸਿਟੀ ਆ, ਦੱਸੋ ਮੈਨੂੰ।
ਹੁਣ ਆਪਾਂ ਪਟਿਆਲੇ ਨੂੰ ਹੁਣ ਆਪਾਂ ਪਟਿਆਲੇ ਨੂੰ ਨਿਕਲ ਚੁੱਕੇ ਆ। ਦੇਖੋ ਜੀ, ਸਾਈਡ 'ਚ ਗੁਰਦੁਆਰਾ ਪਟਿਆਲੇ ਦਾ
ਇਹ ਨਹੀਂ ਨਹੀਂ, ਪਟਿਆਲੇ ਦਾ ਗੁਰਦੁਆਰਾ ਇਹ ਥੋੜੀ ਨਾ।
ਹੈਗਾ ਜੀ।
ਦੱਸੋ ਕਿਹੜਾ ਸ਼ਹਿਰ ਹੈ ਇਹ?
ਬਠਿੰਡਾ। ਤਾਂ ਬਿਲਕੁਲ ਵੀ ਨਹੀਂ ਆ।
ਅਸੀਂ ਆਏ ਆ ਵਿਆਹ ਬਠਿੰਡੇ, ਵਿਆਹ ਹੈਗਾ ਪਾਂਚੀ ਦਾ।
ਬਠਿੰਡਾ ਹੀ ਆ।
ਤੇ ਅਸੀਂ ਵੈਸੇ ਕੱਲ ਪਟਿਆਲੇ ਆਏ ਸੀ, ਬਟ ਕਾਫੀ ਸਾਰੇ ਕੰਮ ਕੀਤੇ, ਕੱਪੜੇ ਵਗੈਰਾ ਲਏ, ਬਣਵਾਏ, ਸਾਰਾ ਕੁਝ ਫਟਾਫਟ ਕੰਮ ਕੀਤੇ ਨਾ ਜਲਦੀ। ਤੇ ਹੁਣ ਅਸੀਂ ਪਹੁੰਚਣ ਵਾਲੇ ਵਿਆਹ ਤੇ। ਅੱਜ ਮੈਂ ਅਸੀਂ ਮਤਲਬ ਆਉਣਾ ਕੱਲ ਨੂੰ ਸੀਗਾ, ਬਟ ਅਸੀਂ ਅੱਜ ਆ ਗਏ ਲਾਸਟ ਦੇ ਮਾਰੇ, ਕਿਉਂਕਿ ਕਹਿੰਦੇ ਅੱਜ ਮਹਾਸ਼ਿਵਰਾਤਰੀ ਹੈ ਤੇ ਮਹਾਸ਼ਿਵਰਾਤਰੀ ਦੇ ਬਠਿੰਡੇ ਦੇ ਵਿੱਚ ਹੋ ਬਠੇ ਪਟਿਆਲੇ ਤਾਂ ਇਹ ਚੀਜ਼ ਹੈ ਨਹੀਂ ਸੀ ਸ਼ਾਇਦ, ਤੇ ਬਠਿੰਡੇ ਦੇ ਵਿੱਚ ਕਹਿੰਦੇ ਫ੍ਰੀ ਮਹਿੰਦੀ ਲਾਉਂਦੇ ਆ ਤੇ ਵੀ ਕਿੰਨੀ ਵੀ ਐ ਵੀ ਲਵਾ ਲਓ। ਤੇ ਉਹਦੇ ਚੱਕਰ 'ਚ ਅਸੀਂ ਕੱਲ ਸੁਬਾਹ ਆਉਣਾ ਸੀ, ਅੱਜ ਆਏ ਆ। ਤੇ ਹੁਣ ਜਾ ਕੇ ਅਸੀਂ ਜਾਣਾ ਮਾਰਕੀਟ। ਮਾਰਕੀਟ ਜਾ ਕੇ ਇੱਕ ਤਾਂ ਨਰਿੰਦਰ ਦੀ ਸ਼ਰਟ ਲੈ ਕੇ ਗਈ ਸੀ ਮੈਂ, ਦੋ ਸ਼ਰਟਾਂ ਲੈ ਕੇ ਗਈ ਸੀ, ਇੱਕ ਤਾਂ ਠੀਕ ਆ ਗਈ, ਇੱਕ ਮਤਲਬ ਸੇਮ ਸਾਈਜ਼ ਦੀਆਂ, ਇੱਕ ਤੇ ਥੋੜੀ ਟਾਈਟ ਰਹਿ ਗਈ ਤੇ ਉਹਨਾਂ ਨਾਲ ਚੇਂਜ ਕਰਨੀ ਪੈਣੀ ਹੈਗੀ। ਤੇ ਇੱਕ ਅਸੀਂ ਅੱਜ ਲਵਾਉਣ ਜਾਣੀ ਹੁਣ ਮਹਿੰਦੀ ਘਰੇ ਜਾ ਕੇ। ਜਲਦੀ ਦੇ ਨਾਲ ਕਹਿਤਾ, ਫੋਨ ਕਰਤਾ ਬਈ ਚਾਹ ਬਣਾ ਕੇ ਰੱਖੋ, ਕਿਉਂਕਿ ਚਾਹ ਬਹੁਤ ਮਨ ਕਰ ਰਿਹਾ ਪੀਣ ਨੂੰ। ਤੇ ਉਸ ਤੋਂ ਬਾਅਦ ਜਲਦੀ ਨਾਲ ਪਹੁੰਚ ਗਏ। ਤੇ ਉਧਰੋਂ
ਚਾਹ ਪੀਂਦੇ ਹੀ ਚਾਹ ਪੀਂਦੇ ਹੀ ਨਿਕਲਣਾ ਨਾ।
ਹਾਂ ਇਧਰੋਂ ਦੇਖੋ, ਇਧਰੋਂ ਰੱਬ ਨੇ ਵੀ ਕਰਵਟ ਲੈ ਲਈ ਸਾਡਾ, ਕਿਤੇ ਵਿਆਹ ਹੀ ਨਾ ਖਰਾਬ ਕਰਦੇ ਰੱਬ।
ਮੈਂ ਵੀ ਤੇ ਮੈਂ
ਰੱਬਾ ਐ ਨਾ ਕਰੀ, ਦੋ ਕੁ ਦਿਨ ਹੁਣ ਮੀਂਹ ਨਾ ਪਾ ਤੇ ਸਾਨੂੰ ਨੱਚ ਟੱਪ ਲੈਣ ਦਿਓ। ਕੀ ਕਹਿੰਦੇ ਸੀ ਮਹਿੰਦੀ ਦੀ ਗੱਲ?
ਮਹਿੰਦੀ ਮੈਂ ਵੀ
ਮੈਂ ਮਹਿੰਦੀ ਦੇ ਚੱਕਰ 'ਚ ਇੱਕ ਦਿਨ ਪਹਿਲਾਂ ਹੀ ਆ ਗਈ।
ਇੱਕ ਦਿਨ ਪਹਿਲਾਂ ਮੈਂ ਨਹੀਂ ਆਈ, ਮੇਰੇ ਪਤੀ ਨੇ ਪੈਸੇ ਬਚਾਏ ਆ, ਉਹਨਾਂ ਦਾ ਸੁਭਾਅ ਸੀਗਾ। ਅਸੀਂ ਅਸੀਂ ਕਹਿੰਦੇ ਚਲੋ ਚੱਲ ਜਲਦੀ ਨਾਲ ਨਿਕਲ, ਜਲਦੀ ਨਾਲ ਨਿਕਲ, ਤੇ ਜਲਦੀ ਨਾਲ ਨਿਕਲੇ। ਮਹਿੰਦੀ ਦੇ ਚੱਕਰ 'ਚ ਨਹੀਂ, ਪੈਸੇ ਬਚਾਉਣ ਦੇ ਚੱਕਰ 'ਚ ਵੀ ਹਜ਼ਾਰ ਪੰਦਰਾਂ ਸੌ ਬਚੂਗਾ।
ਹੋਰ ਕੀ,
ਘੱਟ ਹੁੰਦੇ ਆ ਉਹ ਵੀ ਹਜ਼ਾਰ ਪੰਦਰਾਂ ਸੌ ਦਾ ਮੇਰੇ ਦੋ ਕਿਉਂ ਆ ਜਾਣਗੇ।
ਹਾਂ, ਫਿਰ ਜਦੋਂ ਫ੍ਰੀ 'ਚ ਲੱਗ ਰਹੀ ਹੈ। ਹਾਂ, ਤੂੰ ਆਪਦਾ ਪਰਸ ਚੱਕ ਲਿਆ ਸੀ?
ਹਾਂ।
ਆਹ ਦੇਖ, ਦਿਖਾਈ
ਹੂੰ
ਕੁਛ ਤਾਂ ਫਾਇਦਾ ਹੋਊਗਾ ਹੀ।
ਪਰਸ ਪਾਈ ਫਿਰਦਾ ਮੁੰਡਾ ਪੈਂਟ। ਦੇਖਦੇ ਹੁਣ ਫਾਇਦਾ ਹੁੰਦਾ ਕਿ ਕਿਤੇ ਐਵੇਂ ਆ ਗਏ, ਫਾਇਦਾ ਹੁੰਦਾ ਕਿ ਨਹੀਂ, ਜਾ ਕੇ ਦੱਸਦੇ ਆ।
ਜੇ ਨਾ ਹੋਇਆ ਫਿਰ ਵੀ ਮਿਸ- ਮੇਰੇ ਮਜ਼ੇ, ਜੇ ਹੋਇਆ ਫਿਰ ਵੀ ਮੇਰੇ ਮਜ਼ੇ।
ਨਹੀਂ, ਪਰ ਕਹਿੰਦੀ ਸੀ ਮਾਮੀ, ਕਹਿੰਦੀ ਅਸੀਂ ਕੱਲ ਉਹਦੇ ਵੀ ਜਦੋਂ ਪਹਿਲੀ ਵਾਰ ਵਿਆਹ ਗਏ ਆ ਨਾ, ਉਸ ਦਿਨ ਮਹਾਸ਼ਿਵਰਾਤਰੀ ਮੈਂ ਫ੍ਰੀ ਚ ਲਵਾ ਕੇ ਲੈ ਕੇ ਆਈ ਸੀ, ਕਹਿੰਦੀ ਉਸ ਦਿਨ ਮਹਿੰਦੀ।
ਪਰਸ ਮੰਮਾ, ਪਰਸ ਘਰੇ ਪਹੁੰਚ ਕੇ ਦਿਖਾਉਂ।
ਹੂੰ ਠੀਕ ਹੈ। ਪਰਸ ਪਿੰਦਰ ਲਿਆ ਪਰਸ, ਇਹ ਵੀ ਸਾਡੇ ਘਰ ਦਾ ਮਾਲਕ ਬਣੇ, ਪੈਸੇ ਪੂਸੇ ਰੱਖਦਾ ਵਿੱਚ।
ਇੰਨੇ ਵੀ ਨਹੀਂ, ਚਾਰ ਹਜ਼ਾਰ ਕਨੇ।
ਚਾਰ ਹਜ਼ਾਰ ਕਿਤੇ ਥੋੜੇ ਹੁੰਦੇ ਆ। ਮੈਂ ਇਹਨੂੰ ਕਿਹਾ ਮੈਨੂੰ ਦੇ ਦੇਣਗੇ ਜੇ ਲੋੜ ਪਈ, ਕਰ ਨਾ ਕਿਸੇ ਨੂੰ ਨਹੀਂ ਕਹਿਣਾ, ਹੁਣ ਲੈ ਲਓ, ਸੁਬਾਹ ਦੇ ਦੂੰ, ਦੇ ਦਿਓ ਮੈਨੂੰ। ਲੈ ਇਹ ਤਾਂ ਬੜੀਆਂ ਜ਼ਿੰਮੇਵਾਰੀਆਂ ਨਿਭਾਊ ਮੁੰਡਾ।
ਨਵਾਲੂਆਂ ਤਾਂ ਦੇ ਹੀ ਦਿੰਦਾ, ਮੈਂ ਤਾਂ ਮਜ਼ਾਕ ਕਰਦਾ ਆ।
ਦੇ ਹੀ ਦਿੰਦਾ ਇਹ ਤਾਂ, ਇਹ ਤਾਂ ਮਜ਼ਾਕ ਕਰਦਾ।
ਤੁਸੀਂ ਜਾਣ ਕੇ ਝੂਠ ਫੈਲਾਈ ਜਾਂਦੇ ਮੀਡੀਆ ਤੇ।
ਕੀ ਕਰਦੇ ਆ? ਆਪਾਂ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਬਠਿੰਡੇ। ਬਸ ਜਲਦੀ ਬੱਸ ਅੱਡੇ ਪਹੁੰਚ
ਬਾਬਾ ਤੁਸੀਂ ਕਹ
ਹਾਂ,
ਗਏ। ਆ ਦੇ ਕੁੜੀ ਦੇ ਮਹਿੰਦੀ ਲਾਓ। निमरत फ्री में तो लगा रहे थे भाई, ए, पूरा दिन ही चली थी उसकी शादी, एक दिन थोड़ी ना, चार बजे तक थोड़ी ना चली थी। मेरे को तो दिल्ली से बुलाया इसने, देख रहे मैं तो दिल्ली से आई हूँ फ्री के चक्कर में।
चल कोई ना भाई,
चल लगा दे चंगा इसके मेहंदी। इसके तो कम लगाऊंगे पचास पचास रुपए, इसके तो हाथ भी और इसके तो छोटे छोटे हाथ है।
ये इसको कम करना देख लो भाई, ये वाला मैंने पहले लगा दिया, इसको पचास में लगाना है।
हाँ
नहीं
ਉਹ ਨਹੀਂ ਮੰਨਦੀ।
ਕੀ ਹੋ ਗਿਆ ਹੁਣ? ਬੇਬੇ ਵਿਆਹ ਨਹੀਂ ਜਾਂਦੀ? ਬੇਬੇ ਕਹਿੰਦੀ ਹੈ ਪਹਿਲਾਂ ਬਾਪੂ ਨੂੰ ਪੁੱਛੋ ਵੀ ਮੈਂ ਜਾਵਾਂ ਕਿ ਨਾ ਜਾਵਾਂ।
ਹਾਂ,
ਹੁਣ ਬਾਪੂ ਤੂੰ ਕੀ ਕਹਿਣਾ ਵੀ ਜਾਵੇ ਕਿ ਨਾ ਜਾਵੇ?
ਸਾਰੇ ਜਾਣਗੇ, ਤੂੰ ਜਾ। ਜਾਵੇ, ਸਾਰੇ ਜਾਣਗੇ, ਇਹ ਤੋਂ ਨਹੀਂ ਜਾਈਦਾ।
ਹਾਂ ਫਿਰ ਜਾਣੀ ਚਾਹੀਦਾ, ਹੁਣ ਸਾਰੇ ਬੱਚੇ ਜਾਣ।
ਇਹ ਨਾਨਾ, ਇੱਕ ਮਿੰਟ, ਜੇ ਨਾਨਾ ਨਾਨੀ ਉਹਨੇ ਫਿਰ ਕਾਹਦਾ ਵਿਆਹ?
ਹੋਰ ਫਿਰ ਨਾਨਾ ਨਾਨੀ ਬਿਨਾਂ ਕਾਹਦਾ ਵਿਆਹ? ਹੁਣ ਬਾਪੂ ਨੂੰ ਇਹ ਇੱਥੋਂ ਬੁਲਾ ਕੇ ਲਿਆਏ ਵੀ ਤੂੰ ਪਰਮਿਸ਼ਨ ਦੇ ਵੀ ਬੇਬੇ ਜਾਵੇ।
ਨਾਨਕਾ ਮੇਲ ਕਿੱਧਰੋਂ ਫਿਰ? ਫਿਰ ਨਾਨਕਾ ਮੇਲ ਕਾਹਦਾ ਹੋਇਆ?
ਹੋਰ ਬੇਬੇ ਜਾਣਾ, ਕੱਪੜੇ ਮੈਨੂੰ ਦੱਸ ਦੇ, ਮੈਂ ਪ੍ਰੈਸ ਕਰ ਦਿੰਦੀ ਆ।
ਤੂੰ ਗਾਹਾਂ ਨਾ ਗੱਲ ਵਧਾ, ਜਿਹੜੀ ਗੱਲ ਹੈ ਪੰਦਰਾਂ ਦਿਨ ਹੋ ਗਏ ਕਹਿੰਦਾ ਨਹੀਂ।
ਹੋ ਗਈ ਲੜਾਈ, ਹੋ ਗਈ ਲੜਾਈ। ਨਹੀਂ, ਜਿਹੜੇ ਮੈਂ ਇਹਦੇ ਵਿੱਚ ਪਏ ਹੈਗੇ ਉਹ ਤਾਂ ਕੱਢ ਲੈ ਬੈਡਾਂ 'ਚ, ਮੈਂ ਪ੍ਰੈਸ ਕਰ ਦਿੰਦੀ ਆ ਇਹਨੂੰ ਕਹੋ।
ਭਈਆ।
ਉਹ ਨਵੇਂ ਨਵੇਂ ਜਿਹੜੇ ਪਾਏ ਨਹੀਂ ਇਹਨੇ ਕਦੇ
ਉਹ ਹੋਰ ਕੱਪੜਿਆਂ ਦਾ ਤੋੜਾ
ਅੱਛਾ, ਕੱਢ ਦੇ ਫਿਰ ਪ੍ਰੈਸ ਮਾਰ ਦੂ ਰਾਜਪਾਲ
ਬਥੇਰੇ ਕੱਢਦੇ ਫਿਰ ਪ੍ਰੈਸ ਮਾਰਦੇ ਆ।
ਪਾ ਲਾ।
ਕੱਢ ਦੇ।
ਖੜੀ ਹੋ ਜਾ ਹੁਣ, ਆਏ ਤਾਂ ਅਸੀਂ ਅਸੀਂ ਤਾਂ ਫਿਰ ਜਾਂਦੇ ਨੀ ਤੇਰੇ ਬਿਨਾਂ।
ਜੇ ਉਹ ਹੀ ਪੈਸੇ ਖਿਚਾਉਣੇ ਤਾਂ ਤੇਰੀ ਮਰਜ਼ੀ।
ਹਾਂ ਇਹ ਇਹ ਤੁਸੀਂ ਐਂ ਕਰਿਓ, ਇਹਨੂੰ ਬੇਬੇ ਨੂੰ ਤਾਰ ਆਇਓ, ਨਾਲ ਤਾਂ ਲਹਿੰਗਾ ਰੱਖਿਆ ਆਇਓ ਤੇ ਨਾਲ ਤਾਰੇ ਆਉਣੇ ਆ।
ਮੈਂ ਤਾਂ ਆਪ। ਹਾਂ, ਨਾਲੇ ਜਾ ਰਿਹਾ ਮੈਂ।
ਹੋਰ ਭੱਜ ਕੇ ਨਾਲੇ ਉੱਥੋਂ ਲਹਿੰਗਾ ਫੜ ਕੇ ਫਿਰ ਮੈਂ ਆਪਦੀ ਚ-
ਲਹਿੰਗੇ ਦੀ ਪਰਚੀ ਪੁਰਚੀ ਦਾ ਹੋਊ ਕੋਈ ਉਹ।
ਕੋਈ ਨਹੀਂ, ਉਹ ਤਾਂ ਹੋ ਜੂਗਾ।
ਉਹ ਸਾਰਾ ਕੁਝ ਹੈਗਾ, ਕੋਈ ਨਾ ਗੱਲ ਕਰ ਲਾਂਗੇ।
ਲਹਿੰਗਾ ਤਾਂ ਫੜ ਲਿਆ।
ਹਾਂ ਤੇ ਹੁਣ ਤੂੰ ਮਾਂ ਕੱਪੜੇ ਕੱਢ ਲੈ ਫਿਰ, ਇਸ ਕਰਕੇ ਹੁਣੀ ਜਾਵਾਂਗੇ ਬਈ, ਫਿਰ ਲੇਟ ਹੋ ਜਾਂਗੇ, ਪਾ ਕੇ ਵੀ ਤਿਆਰ ਹੋਣਾ। ਚਲੋ ਬਈ ਨਾਨਕਾ ਮਿਲਦਾ ਕੁਸਰ ਮੁਸਰ ਕੇ ਚੱਲੇ ਸਾਰੇ ਜਾਣੇ, ਨਾਨਕਾ ਮਿਲਦਾ
ਆ ਅਸੀਂ ਚੱਲੇ।
ਠੀਕ ਆ ਫਿਰ ਮੈਂ ਤਾਂ ਗੱਡੀ ਚਲਾਉਣ ਤਿਆਰ ਹੋ ਕੇ ਕੋਈ ਨਹੀਂ ਗੱਡੀ ਚਲਾਉਣ ਨੂੰ ਮੇਰਾ ਮਨ ਕਰ ਰਿਹਾ ਸੀ ਅੱਜ।
ਪੂਰੇ ਦੋ ਦੋ ਬੈਠ ਕੇ ਹੈ। ਲੈ ਆਏਂ ਕਹਿੰਦੀ ਹੈ, ਕਹਿੰਦੀ ਤਿਆਰ ਹੋ ਕੇ ਨੀ ਫਿਰ ਗੱਡੀ ਚਲਾਉਣ ਜੀ ਕਰਦਾ ਸੀ।
ਨਾ, ਇੰਨੇ ਤਾਂ ਉਹੀ ਬਹਿ ਜਾਂਦੇ ਆ।
ਬਿਨਾਂ ਤਿਆਰ ਹੋਏ ਚੱਲ ਪਿਆ ਕਰੋ।
ਨਹੀਂ ਗੱਲ।
ਹਾਂ ਬਿਨਾਂ ਤਿਆਰ ਹੋ ਕੇ ਐਂ ਲੈ ਕੇ ਜਾਵਾਂ ਕੱਲ ਨੂੰ ਤੇਰੀ ਮੰਮੀ ਨੂੰ ਹਨਾ।
ਐ ਕਿਵੇਂ ਜਾਊਂਗੀ ਮੈਂ ਤਾਂ?
ਕੱਲ ਨੂੰ ਤਾਂ ਫਿਰ ਕੱਪੜਿਆਂ 'ਚ ਵਲ ਪੈ ਜੂ, ਕੱਲ ਨੂੰ ਤਾਂ ਜਾਣੀ ਪੈਣੀ ਆ। ਹੈ
ਰਿੰਗ ਪਾ ਲਈ ਸੀ ਪਿੱਛੇ ਪਤੀ ਪਾ ਦੀ ਸੀ।
ਪਾਤੀ।
ਹਾਂ ਬਸ ਠੀਕ।
ਆ ਤੁਹਾਡੇ ਫਿਕਰਾਂ ਵਾਲੀ ਚੜੀ ਜਾਂਦੀ।
ਓਏ ਫਿਰ ਮੈਂ- ਮੈਂ ਇਹ ਸੋਹਣੀ ਤਾਂ ਹੈਗੀ ਆ, ਫਿਰ ਊਂ ਬੰਦਾ ਪਾ ਕੇ ਰੱਖਦਾ ਤਾਂ ਵੀ ਸੋਹਣੀ ਲੱਗਦੀ ਆ।
ਹੂੰ।
ਜੀ ਕੁੜੀ
ਓਏ ਚੁੰਨੀ ਦਾ ਕੀ ਕਰਤਾ?
ਇਹਨੂੰ ਵੀਡੀਓ ਨਾ ਚੁੱਪ ਰਹਿ, ਪਿੱਛੋਂ ਚੱਲਦਾ ਰਹਿ।
ਹਾਂ, ਨਾਲ ਹੋ ਜੀ, ਦੋਨੇ ਜਣੇ ਹੋ ਜੀ ਤੁਸੀਂ ਦੋਨੇ। ਅੱਛਾ ਜੀ, ਆ ਜਾਓ ਬਾਈ। ਅੰਕਲ ਜੀ, ਮੜਾ ਗਾਣੂ ਆਇਓ, ਗਾਣੂ ਆਇਓ। ਖਰਚਾ ਮੜਾ ਮਗਰ ਤੇ ਆ ਯਾਰ ਭਰਾਵਾ।
ਛੱਡ ਦੋ।
ਅੰਕਲ ਜੀ, ਅੰਕਲ ਜੀ ਨੂੰ ਨਾਲ ਕਰ ਲਓ ਜੀ।
ਇਧਰ
ਸਾਡੀ ਵੇਟ ਕਰਦੇ ਨੇ।
ਅੰਕਲ ਜੀ, ਥੋੜਾ ਗਾਣੂ ਆਇਓ।
ਮੈਂ ਵੀਡੀਓ ਬਣਾ ਰਿਹਾ ਤੱਤੀ।
ਅੰਕਲ ਨੂੰ ਮੜਾ ਗਾਣੂ ਕਰੀ। ਹਾਂ, ਇੱਥੇ ਸਹੀ ਹੈ। ਕਾਕੂ, ਤੂੰ ਬਾਹਰਲੀ ਸਾਈਡ ਆਇਆ, ਬਾਹਰਲੀ ਸਾਈਡ ਆਇਆ, ਤੁਸੀਂ ਖੜੇ ਰਹੋ। ਹਾਂ।
ਤੂੰ ਇੱਥੇ ਰਹਿ।
ਬਾਈ, ਇੱਥੇ ਖੜ ਜਾਓ, ਇੱਥੇ ਖੜ ਜਾਓ ਬਾਈ, ਨਾਲ ਖੜ ਜਾਓ ਮੂਰੇ, ਫਿਰ ਉਧਰੋਂ ਫੋਟੋ। ਹਾਂ, ਦੇਖੀ ਸਾਹਮਣੇ, ਸਾਹਮਣੇ ਦੇਖੋ ਜੀ, ਇੱਥੇ ਦੇਖੋ ਸਾਰੇ ਜਾਣੇ ਇੱਥੇ।
ਵਾ ਕਹਿਣਾ।
ਇੱਥੇ ਦੇਖੋ ਜੀ।
ਚੰਗਾ ਰਹਿ ਵਾ ਰਹਿ ਲੈ ਚੰਗਾ।
ਸਾਹਮਣੇ ਦੇਖੋ ਜੀ।
ਨਿਮਰਤ ਆ ਜਾ ਇੱਧਰ।
ਬਾਈ ਜੀ, ਸਾਹਮਣੇ ਦੇਖੋ, ਇੱਥੇ ਦੇਖੋ।
ਇੱਧਰ ਮੇਰੇ ਕੋ ਪਾਪਾ।
ਇੱਥੇ ਦੇਖੋ ਜੀ।
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ,
ਤੂੰ ਹੀ।
ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਪਾਈ ਨਖਰੋ ਦੇ ਬਾਰ ਨੀ ਬੰਬੀਹਾ ਬੋਲੇ,
ਬੋਲੇ ਨਾ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਨਿਕਲ ਨਖਰੋ ਬਾਹਰ ਨੀ ਬੰਬੀਹਾ ਬੋਲੇ,
ਬੋਲੇ ਨਾ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਪਾਈ ਨਖਰੋ ਦੇ ਬਾਹਰ ਨੀ ਬੰਬੀਹਾ ਬੋਲੇ,
ਬੋਲੇ ਨਾ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਦਰਸ਼ਨ ਪੈਂਦੇ ਵਾਰ ਨੀ ਬੰਬੀਹਾ ਬੋਲੇ।
ਨਿਕਲ ਨਖਰੋ ਬਾਹਰ ਨੀ ਬੰਬੀਹਾ ਬੋਲੇ,
ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਨੀ, ਨਾਲੇ ਤੇਰਾ ਯਾਰ ਕੁੱਟਿਆ, ਨਾਲੇ ਤੂੰ ਮੁਰੇ ਨਾਲ ਨੂੜੀ ਨੀ, ਨਾਲੇ ਤੇਰਾ ਯਾਰ ਕੁੱਟਿਆ।
ਦਰਸ਼ਨ ਪੈਣ ਦੇ ਬਾਰ ਨੀ ਬੰਬੀਹਾ ਬੋਲੇ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਸਹਿਣੇ ਨੀ, ਇੱਥੋਂ ਦੇ ਸ਼ੌਕੀਨ ਗੱਭਰੂ,
ਚਿੱਟੇ ਚਾਦਰੇ ਜ਼ਮੀਨ ਗਹਿਣੇ ਨੀ, ਇੱਥੋਂ ਦੇ ਸ਼ੌਕੀਨ ਗੱਭਰੂ। ਆਉਂਦੀ ਕੁੜੀਏ ਚੱਕ ਲਿਆ ਬੁਝਾ।
ਮੰਮਾ, ਮੰਮਾ।
ਕਿੱਥੇ ਲਾਹੇਗੀ, ਕਿੱਥੇ ਲਾਹੇਗੀ ਨੀ ਸਾਰਾ ਪਿੰਡ ਕੰਜੂਰਾਂ ਦਾ, ਕਿੱਥੇ ਲਾਹੇਗੀ?
ਸੁੱਤੀ।
ਇਸ ਪਿੰਡ ਦੇ ਉੱਤੇ ਗੱਭਰੂ, ਉੱਚੀਆਂ ਨਾਲਾਂ ਵੱਡੇ ਘਰਾਂ ਦੀਆਂ ਜਾਈਆਂ।
ਕੰਜੂਰਾ ਦਾ ਪਿੰਡ।
ਬਈ ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕੇ ਮੇਲ ਵਿੱਚ ਆਈਆਂ। ਬਈ ਚੱਕੋ ਮੰਜਾ ਡਾਹੋ ਕੁਰਸੀ।
ਬਾਰੀ ਲੋਟ ਕਰ।
ਅਪਿੰਦਰ ਉਧਰ ਵੀ।
ਕੁਛ ਨਹੀਂ ਕਰਦਾ। ਹਾਂ।
ਹੁਣ ਕਿੱਧਰ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ, ਕਿੱਧਰ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ?
ਇੱਧਰ ਆ, ਉੱਥੋਂ ਵਿਚਾਲੇ ਤੇ ਖੜ ਜਾ।
ਤੇਰੀ ਹਾਜ਼ਰੀ ਨੀ
ਬਾਰੀ ਨਾਲ ਜੀ, ਬਾਰੀ ਨਾਲ।
ਖਾਦੇ ਸੀ ਲੱਡੂ, ਜੰਮੇ ਸੀ ਲੱਡੂ, ਤਾਂ ਛੱਪੜਾਂ ਤੇ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ, ਛੱਪੜਾਂ ਤੇ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ।
ਰਾਣੀ
ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ, ਕਿੱਧਰ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ।
ਬਾਰੀ ਨਾਲ ਜੀ, ਬਾਰੀ ਨਾਲ।
ਬਾਰਾਂ ਸਾਲ ਦੀਆਂ ਖਾਦੇ ਸੀ ਅੰਗੂਰ, ਜੰਮੇ ਸੀ ਲੰਗੂਰ, ਉਹ ਤਾਂ ਮੁਰਦਾਰੀਆਂ ਦੇ ਗਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਨੀ?
ਦੇਖੀ ਕਿੰਨੇ ਨੇ ਉੱਥੇ, ਆਪਾਂ ਦੇਖ ਕਿੰਨੇ ਹੈ, ਆਪਾਂ ਦੇਖ ਕਿੰਨੇ ਆ, ਉਹ ਦੇਖ ਕਿੰਨੇ ਆ।
ਖਾਧੀ ਸੀ ਗਾਜਰ, ਟੱਪ ਗਈਆਂ ਬਾਰਡਰ, ਉਹ ਤਾਂ ਮੋਦੀ ਨੇ ਰੱਖ ਲਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ, ਉਹ ਤਾਂ ਮੋਦੀ ਨੇ ਰੱਖ ਲਈਆਂ ਨੀ ਗੁਰਜੀਤ ਤੇਰੀਆਂ ਦਾਦਕੀਆਂ।
ਤੂੰ ਹੀ ਕੁਆਲਿਟੀ, ਹਾਂ ਤੂੰ ਹੀ ਕੁਆਲਿਟੀ ਮੀਨਸ ਕੁਆਂਟੀਟੀ ਨੋਟ। ਕੁੱਤੇ ਨੂੰ ਸਾਈਡ ਕਰੀ ਮਾੜਾ ਜਿਹਾ। ਕੋਈ ਨਾ, ਕੁੱਤਾ ਵੀ ਫੈਮਿਲੀ ਦਾ ਪਾਰਟ ਇਹਨਾਂ ਦੀ।
ਬਾਰਾਂ ਸਾਲ ਕੀਆਂ।
ਨਹੀਂ, ਕੁੱਤਾ ਕੁਛ ਨਹੀਂ ਕਹਿ ਰਿਹਾ। ਮੈਨੂੰ ਵੀਡੀਓ ਬਣਾਉਣ ਦੇ ਕੰਮ ਤੇ ਰੱਖਾ ਕੈਮਰਾਮੈਨ। ਨਿਮਰਤ ਮਮਾ ਨੇ ਕੀ ਕਹੀ ਸੀ ਅੰਦਰ? ਲੱਡੂ ਨਾ ਡਿੱਗ ਪੈਣ ਕਿਤੇ।
ਖਾਦੇ ਸੀ ਜੰਮੇ ਸੀ ਕਾਂ, ਉਹ ਤਾਂ ਕਾਂ ਕਾਂ ਕਰਦੀਆਂ ਨੀ ਦਾਦਕੀਆਂ।
ਹੈ ਦੇਖੀ। ਅਬ ਇਹ ਬੋਲੀ ਜਾਂਦਾ ਵਿਚਾਲੇ। ਸਪੌਟਲਾਈਟ कैसे ਗਈ ਹੈ?
ਮੈਂ ਸਾਡੇ ਤੇ ਆ ਚੁੱਪ ਹੋਣਗੇ, ਆ ਪਿੱਛੇ ਵਾਲੇ ਚੁੱਪ ਹੋਣਗੇ ਆਪਣੇ।
ਆਜੋ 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 ਆਜੋ।
ਇਹਦਾ ਮਿੱਠੀ ਕਰਕੇ ਜਾਊ ਤੈਨੂੰ, ਇਹ ਤਾਂ ਮਿੱਠੀ ਕਰਕੇ ਜਾਊ ਤੈਨੂੰ।
ਆਂਟੀ ਇੱਥੇ ਹੋ, ਇੱਥੇ ਰਹੋ, ਇੱਥੇ ਤਾਂ ਹੋ ਜਾਓ, ਤਾਂ ਹੋ ਜਾਓ।
ਤੂੰ ਕਹਿੰਦਾ ਕੁੱਤੇ ਦੇ ਬੱਚੇ ਜਾ ਕੇ ਭੱਜੀ ਜਾਂਦਾ।
ਹਾਂ। ਮੰਮਾ ਇਹਦੇ।
ਆਂਟੀ ਦੇਖਿਓ ਸਾਹਮਣੇ
ਲੈ ਮੈਂ ਬਣਾ ਦਿੰਨੀ ਆ।
ਉਹਰੇ ਨੂੰ ਆ ਜਾ।
ਬਈ, ਹੋ ਜਾਓ ਗਾਂਹ, ਇੱਥੇ ਹੋ ਜਾਓ, ਨਾਲ ਹੋ ਜਾਓ। ਹਾਂ,
ਸਾਰਾ ਲੱਡੂ ਪਾਉਣਾ।
ਕੋਈ ਨਾ, ਮੈਂ ਪੂਰਾ ਹੀ ਖਾ ਲਊ।
ਇੱਕ ਮਿੰਟ ਖੜੇ। ਚਾਚਾ ਆਇਓ ਮੜਾ ਨਾਲ ਆਇਓ, ਆਇਓ ਆਇਓ।
ਹਾਂ ਬਥੇਰੇ ਖਾ ਲਈ, ਕਾਹਨੂੰ ਨਾਰਾਜ਼ ਕਰਨਾ।
ਮਾਤਾ ਤੁਸੀਂ ਇੱਧਰ ਨੂੰ ਹੋ ਜਾਓ ਥੋੜਾ ਜਿਹਾ। ਮਾਤਾ ਆਏ ਨੂੰ ਹੋ ਜਾਓ। ਹਾਂ ਤੁਸੀਂ ਚਾਚਾ ਗਾਂਹ ਨੂੰ ਹੋਇਓ, ਤੁਸੀਂ ਥੋੜਾ ਜਿਹਾ ਗਾਂਹ ਨੂੰ ਹੋਇਓ।
ਫਿਰ ਆ ਜਾ ਚੰਗਾ, ਜੇ ਨਾਲ ਦੀ ਨਾਲ ਹੀ ਬੰਨਦੇ ਆ ਤਾਂ ਆ ਜਾ। ਬੰਨ ਦੇ ਭੈਣੇ ਰਾ ਨਾਪਰੀ ਤੇ।
ਆ ਜਾ ਇੱਧਰ ਆ ਜਾ, ਬਣਾ ਲਓ। ਜਾ, ਭੱਜ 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 ਜਾ।
ਚੱਲ ਪੁੱਤ, ਆਪਾਂ ਤਾਂ ਹੁਣ ਆਏ ਨਾ।
ਹੱਥ ਜੀ ਰੱਖ ਲਈ। ਹਾਂ ਫੜਿਓ ਤੁਸੀਂ, ਫੋਟੋ ਕਰਨੀ ਟੱਪਾ ਨਹੀਂ ਲਾਉਣਾ।
ਖਾਣੇ ਆ ਬਾਈ, ਜਿਹੜੇ ਫੜਾਏ ਆ ਉਹ ਖਾਣੇ ਆ।
ਹਾਂ ਬੰਦ ਕਰੀ ਫੋਨ। ਬੰਦ
ਬਾਪੂ ਤਾਂ ਲੱਡੂ ਪਾਏ
ਨਹੀਂ ਨਹੀਂ, ਮੈਂ ਉਹਨਾਂ ਨੂੰ ਨਾਲ ਕਰ। ਵੀਰੇ ਗਾਣੂ ਇਹ ਤੁਸੀਂ ਗਾਣੂ ਇਹ ਫੋਟੋ ਕਰਨੀ ਇੱਕ, ਤੁਸੀਂ ਆਏ ਦੋਨੇ ਜਣੇ।
ਜੀ ਤਾਂ ਕੋਈ ਜਵਾਕ ਦੱਸਦੇ ਕੋਈ ਜਿਹਨੂੰ ਮੈਂ ਫੋਨ ਫੜਾ ਦਾਂ। ਆ ਕਿਹਦਾ ਜਵਾਕ ਆ ਜਿਹੜਾ ਫਿਰਦੇ ਆ?
ਕਿਵੇਂ ਵਧੀਆ ਵਧੀਆ।
ਹੋਰ ਆ ਦੇਖੋ ਪਕੌੜੇ ਪਹਿਲਾਂ ਕਰਦੇ ਆ, ਤੁਸੀਂ ਤਾਂ ਮੈਨੂੰ ਲੱਗਦਾ ਕਰ ਲਈ ਹੋ ਖਾਲੀ।
ਬੇਬੇ ਦੇ ਹੋ ਲੱਡੂਆਂ ਕਰਕੇ ਬੇਬੇ ਦੀ ਫੋਟੋ ਬਣਾ ਲਾ, ਮੂਵੀ ਵਾਲਾ ਜਾਣਾ ਕੋਲੇ ਖੜ ਗਈ ਬੇਬੇ ਦੇ।
ਹਾਂ, ਬਾਅਦ ਚ ਬਣਵਾ ਲੈਨੇ ਆ।
ਹਾਂ ਸੇ ਹੁਣ ਬਣਾਈ ਜਾਂਦਾ ਗੁੰਮ ਖੜੀ ਕੱਲੀ।
ਚੱਲ ਆ ਜਾ,
ਆ ਜਾ ਨਾ ਪ੍ਰੀਤ ਕਿੱਥੇ ਆ?
ਆ ਜਾਓ ਆ ਜਾਓ, ਆ ਜਾਓ, ਭੱਜੋ।
ਸੰਦੀਪ ਖਾ ਲਓ, ਚਲ ਆ ਜਾ।
ਰੁਕ ਜਾ। ਹੋਰ ਬੇਬੇ ਪੈਸੇ ਲੈ ਲਾ, ਪੰਜਾਹ ਰੁਪਏ ਦੇਊ, ਸੌ ਨਹੀਂ।
ਇਹ ਹੁੰਦੇ ਆ ਮਾਂ।
ਪੰਜਾਹ ਹੀ ਦਿੰਦੀ ਆ, ਸੌ।